ਵਾਹਿਗੁਰੂ ਜੀ ਕੀ ਫਤਿਹ, ਜੈ ਗੰਗਾ ਮਈਆ ਕੀ। ਮੈਂ ਮਹਾਕੁੰਭ ਇਸ਼ਨਾਨ ਕਰਨ ਆਇਆ ਪਰਾਗਰਾਜ ਉੱਤਰ ਪ੍ਰਦੇਸ਼ ਦੇ ਵਿੱਚ। ਆਓ ਗੰਗਾ ਮਈਆ ਤੱਟ ਤੇ। ਮੈਂ ਹੁਣ ਇਸ਼ਨਾਨ ਪਾਣੀ ਕਰ ਲਿਆ। ਮੈਂ ਕੈਮਰਾਮੈਨ ਨੂੰ ਕਹਿੰਦਾ ਦਿਖਾ ਲਿਓ ਜਨਤਾ ਭੀੜ ਦਿਖਾ ਲਿਓ ਕਿ ਕਿੰਨੀ ਕੁ ਭੀੜ ਵਾ। ਆ ਸਾਰੇ ਪਾਸੇ ਭੀੜੇ ਭੀੜ ਵਾ। ਇਹ ਗੰਗਾ ਤੱਟ ਪਰ ਵਾ, ਇਹ ਇਸ਼ਨਾਨ ਕਰ ਰਹੇ ਆ। ਆ ਵਿੱਚ ਤੁਹਾਨੂੰ ਥੋੜ੍ਹਾ ਮੈਂ ਜ਼ੂਮ ਕਰਕੇ ਦਿਖਾਣਾ। ਆ ਦੇਖੋ, ਬੇੜੀਆਂ ਦੇ ਵਿੱਚ ਆਮ ਜਨਤਾ ਚਾਹੇ ਸੈਰ ਕਰ ਲਓ, ਪਾਣੀ ਦੇ ਨਜ਼ਾਰੇ ਲੈ ਰਹੇ ਆ। ਆਹ ਦੇਖੋ, ਇਹ ਬੇੜੀਆਂ ਬਹੁਤ ਵਾ। ਆਹ ਨਦੀ ਤੋਂ ਪਾਰ ਵਾ। ਇਹ ਆਪਣੀਆਂ ਅੱਖਾਂ ਨਾਲ ਨਹੀਂ ਦਿਖਦੇ, ਪਰ ਕੈਮਰੇ ਦੀ ਅੱਖ ਦੇ ਨਾਲ ਇਹ ਸਾਨੂੰ ਸਭ ਕੁਝ ਦਿਸ ਰਿਹਾ। ਜਿੱਧਰ ਵੀ ਤੁਸੀਂ ਦੇਖੋ ਭੀੜੇ ਭੀੜ ਭੀੜੇ ਭੀੜ। ਆਹ ਸਾਹਮਣੇ ਬਹੁਤ ਭੀੜ ਆ। ਇੱਧਰ ਕਿਤੇ ਖੜ੍ਹਨ ਨੂੰ ਜਗ੍ਹਾ ਨਹੀਂ, ਕੋਈ ਕੱਪੜੇ ਲਾਹੁਣ ਨੂੰ ਜਗ੍ਹਾ ਨਹੀਂ। ਅਸੀਂ ਸਭ ਦੇਖ ਰਹੇ ਹਾਂ। ਇਹ ਮਹਾਕੁੰਭ ਮੇਲੇ ਦੀਆਂ ਦੀ ਲੱਭਦੇ ਇਹ ਗੰਗਾ ਮਈਏ ਦੇ ਤੁਸੀਂ ਦਰਸ਼ਨ ਕਰ ਰਹੇ ਆ ਜੀ। ਦੇਖੋ ਕਿੱਦਾਂ ਇੱਧਰ ਭੀੜ ਆਲਾ ਦੁਆਲਾ ਆ। ਮੈਂ ਸਾਰੇ ਸਵੇਰੇ ਤੁਹਾਨੂੰ ਦਿਖਾਨਾ। ਇਹ ਸਭ ਇਸ਼ਨਾਨ ਕਰਨ ਵਾਲੇ ਆ। ਆਹ ਤ੍ਰਿਸ਼ੂਲ ਦੁਆਰ ਗੇਟ ਮੈਂ ਕੱਲ੍ਹ ਵੀ ਤੁਹਾਨੂੰ ਦਿਖਾਇਆ ਸੀ, ਅੱਜ ਫੇਰ ਦੁਬਾਰਾ ਦਿਖਾ ਦਿੰਦੇ ਆ। ਇਹ ਆਹ ਕਰਮਚਾਰੀ ਬੈਠੇ ਲੇਡੀ ਜੈਂਟਸ, ਜੇ ਕੋਈ ਡਿੱਗ ਪਵੇ ਅਚਨਚੇਤ ਇਹ ਡੁੱਬਣ ਨਹੀਂ ਦਿੰਦੇ, ਵੀ ਛਾਲ ਮਾਰ ਕੇ ਉਹਨੂੰ ਕੱਢ ਲੈਂਦੇ ਆ। ਹਾਂਜੀ, ਤੇ ਆਹ ਫੇਰਾ ਕਰਮਚਾਰੀ ਖੜ੍ਹੇ ਆ, ਇਹ ਅੱਗੇ ਜਾਣ ਨਹੀਂ। ਇੱਧਰ ਪਾਣੀ ਬਹੁਤ ਡੂੰਘਾ ਵਾ। ਆਹ ਹੈਡਰਾ ਵੀ ਖੜ੍ਹਾ ਵਾ। ਆਹ ਜੇਸੀਬੀ ਆ, ਇੱਥੋਂ ਰੇਤ ਚੱਕੀ ਜਾ ਰਹੀ ਟਰਾਲੀਆਂ ਦੇ ਵਿੱਚ। ਤਾਂ ਇੱਧਰ ਪਾਣੀ ਡੂੰਘਾਈ ਦੇ ਵਿੱਚ ਵਾ। ਮੈਂ ਤੁਹਾਡਾ ਆਪਣਾ ਸੇਵਕ ਕੁਲਵੰਤ ਸਿੰਘ ਸਿੱਧੂ, ਮਹਾਕੁੰਭ ਮੇਲੇ ਤੋਂ ਲਾਈਵ। ਮਹਾਕੁੰਭ ਮੇਲਾ ਪਰਾਗਰਾਜ ਉੱਤਰ ਪ੍ਰਦੇਸ਼। ਆਓ, ਜੇ ਤੁਸੀਂ ਨਹੀਂ ਆ ਸਕੇ ਤੇ ਮੈਂ ਤੁਹਾਨੂੰ ਇਹ ਗੰਗਾ ਮਈਏ ਦੇ ਦਰਸ਼ਨ 'ਚ ਕਰਵਾ ਰਿਹਾ ਵਾਂ। ਤੁਹਾਡਾ ਆਪਣਾ ਸੇਵਕ ਕੁਲਵੰਤ ਸਿੰਘ ਸਿੱਧੂ, ਵਿਲੇਜ ਕੋਟ ਤੋਂ ਹੀ, ਡਿਸਟ੍ਰਿਕਟ ਹੁਸ਼ਿਆਰਪੁਰ। ਇਹ ਮੈਂ ਮਹਾਕੁੰਭ ਮੇਲੇ ਤੋਂ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਹਾਂ। Okay, thank you.